सर यू गुड नेम जी एडवोकेट अमितकनी होत्री रिप्रेजेंटिंग जग्गू भवानपुरिया आज ਕੀ ਹੋਇਆ ਜੀ ਅੱਜ ਇਹ ਅੱਜ ਐਕਚੁਅਲੀ ਉਹਨੂੰ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ ਤੇ ਉਹਦੇ 10 ਦਿਨ ਦਾ ਰਿਮਾਂਡ ਮੰਗ ਰਹੇ ਸੀਗੇ ਆਫੀਸਰਸ ਇਹਦੇ ਕੋਲੋਂ ਫੋਨ ਕਰਵਾਉਣਾ ਪ੍ਰੋਡਿਊਸ ਇਹਦੇ ਕੋਲੋਂ ਮਨੀ ਸੋਰਸ ਪਤਾ ਕਰਨੇ ਕਿਉਂਕਿ ਇਸ ਕਹਿੰਦੇ ਜੀ ਇਹਦੇ ਵਿੱਚ ਇਹਦੇ ਕਾਫੀ ਹੈਫਟੀ ਅਮਾਉਂਟਸ ਇਨਵੈਸਟ ਹੋਈਆਂ ਨੇ ਇਸ ਜਿਹੜਾ ਕਾਂਡ ਹੋਇਆ ਵਾ ਇਹਨੂੰ ਸਾਰਾ ਕਰਨ ਲਈ ਬਟ ਆਫਟਰ ਕੰਸੀਡਰਿੰਗ ਦਾ ਆਰਗੂਮੈਂਟਸ ਆਫ ਬੋਥ ਦਾ ਸਾਈਡਸ ਕੋਰਟ ਨੇ ਉਹਨਾਂ ਨੂੰ ਸਿਰਫ 5 ਦਿਨ ਦਾ ਰਿਮਾਂਡ ਦਿੱਤਾ ਤੇ ਉਹਦੇ ਵਿੱਚ ਵੀ ਅਸੀਂ ਫੁੱਲੀ ਕੋਆਪਰੇਟ ਕਰ ਰਹੇ ਹਾਂ ਪੁਲਿਸ ਨਾਲ ਔਨ ਬਿਹੈਫ ਆਫ ਜੱਗੂ ਮੈਂ ਅਸੀਂ ਉੱਥੇ ਇਹੀ ਕਿਹਾ ਵਾ ਜਿਹੜੇ ਉਹਦੀ ਟੀਮ ਸੀਗੀ ਲੀਗਲ ਟੀਮ ਵੀ ਅਸੀਂ ਜੀ ਫੁੱਲੀ ਕੋਆਪਰੇਟ ਕਰਾਂਗੇ ਸਾਨੂੰ ਐਸੀ ਕੋਈ ਪ੍ਰੋਬਲਮ ਨਹੀਂ ਹੈ ਤੇ ਬਾਕੀ ਇਹ ਆ ਵੀ ਥੋੜਾ ਸਿਕਿਉਰਟੀ ਇਸ਼ੂਜ਼ ਜ਼ਰੂਰ ਰਿਹਾ ਇਹਦੇ ਵਿੱਚ ਵੀ ਅਸੀਂ ਕਨਸਰਨ ਆ ਉਹਦੀ ਸਿਕਿਉਰਟੀ ਬਾਰੇ ਤੇ ਉਹਦੇ ਬਾਰੇ ਜੱਜ ਸਾਹਿਬ ਨੇ ਅੱਛੇ ਆਰਡਰਸ ਕੀਤੇ ਆ ਵੀ ਉਹਨੂੰ ਹੈਂਡਕਫ ਰੱਖਿਆ ਜਾਵੇ ਜਦੋਂ ਵੀ ਉਹਨੂੰ ਪ੍ਰੋਡਿਊਸ ਕਰਨਾ ਹੈ ਕਿਤੇ ਰਿਕਵਰੀ ਕਰवानी ਆ ਕੁਝ ਕਿਉਂਕਿ ਪਿੱਛੇ ਜੇ ਇਨਸੀਡੈਂਟ ਹੋਇਆ ਹੈ ਉਹਦੇ ਕਰਕੇ ਤੇ ਬਾਕੀ ਇਹਦੇ ਵਿੱਚ ਜੋ ਇੱਕ ਮੇਨ ਗੱਲ ਆ ਵੀ ਸੁਖਜਿੰਦਰ ਸਿੰਘ ਰੰਦਾਵਾ ਜੀ ਦਾ ਨਾਮ ਜੱਗੂ ਨੇ ਅੱਜ ਕੋਰਟ ਦੇ ਅੱਗੇ ਫੇਰ ਲਿਆ ਰਿਕੁਐਸਟ ਕੀਤੀ ਆ ਵੀ ਮੈਨੂੰ ਉਹਨਾਂ ਤੋਂ ਜਾਣ ਦਾ ਡਰ ਆ। ਅੱਛਾ ਹਾਂਜੀ ਉਹਦੇ ਲਈ ਐਪਲੀਕੇਸ਼ਨ ਮੂਵ ਕੀਤੀ ਗਈ। ਉਹਦੇ ਵਾਸਤੇ ਉਹਨੇ ਪਹਿਲਾਂ ਕੰਪਲੇਂਟ ਮੂਵ ਕੀਤੀ ਹੋਈ ਆ। ਜੇ ਕਹੂਂਗੇ ਤਾਂ ਮੈਂ ਉਹ ਕਾਪੀ ਸ਼ੇਅਰ ਕਰ ਦੂੰਗਾ। ਪਰ ਉਹ ਇਹਨਾਂ ਨੇ ਆਲਰੇਡੀ ਇੱਕ ਕੰਪਲੇਂਟ ਮੂਵ ਕੀਤੀ ਹੋਈ ਆ ਤੇ ਅੱਜ ਵੀ ਉਹਨਾਂ ਦਾ ਇਹੀ ਸੀਗਾ ਵੀ ਉਹ ਇੱਕ ਇਨਫਲੂਐਂਸ਼ਲ ਪਰਸਨ ਨੇ ਇਧਰਲੇ ਏਰੀਏ ਦੇ। ਤੇ ਉਹਨਾਂ ਨੂੰ ਹੋਰ ਕਿਸੇ ਤੋਂ ਖਤਰਾ ਨਹੀਂ ਹੈਗਾ। ਉਹ ਮਤਲਬ ਉਹਨਾਂ ਨੂੰ ਉਹਨਾਂ ਦੀ ਜਾਣ ਮਤਲਬ ਉਹਨਾਂ ਨੂੰ ਇਹ ਸ਼ੱਕ ਹੈ ਜੱਗੂ ਨੂੰ ਬਈ ਸੁਖਜਿੰਦਰ ਸਿੰਘ ਰੰਦਾਵਾ ਉਹਨੂੰ ਸਪੈਸੀਫਿਕਲੀ ਟਾਰਗੇਟ ਕਰ ਸਕਦਾ ਕਿਉਂਕਿ ਉਹਨਾਂ ਦੀ ਮਦਰ ਦੇ ਜਿਹੜਾ ਮਰਡਰ ਸੀ ਉਹਦੇ ਵਿੱਚ ਵੀ ਉਹਨਾਂ ਦੀ ਇਨਵੋਲਵਮੈਂਟ ਉਹ ਕਹਿ ਰਿਹਾ ਵੀ ਸੀਗੀ ਕੀ ਇਸ ਸਟ੍ਰਾਮਾਟੋਲੋਜੀ ਦਾ ਜੱਗੂ ਨੇ ਕੀ ਕਿਹਾ ਕਿ ਸੁਖਜਿੰਦਰ ਰੰਧਾਵਾ ਕੋਲੋਂ ਜਾਣ ਦਾ ਖਤਰਾ ਜੀ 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 ਬਿਲਕੁਲ ਜੀ ਮਤਲਬ ਸਿੱਧਾ ਸਿੱਧਾ ਉਹਨਾਂ ਨੂੰ ਹੀ ਟਾਰਗੇਟ ਕੀਤਾ ਸਿੱਧਾ ਸਿੱਧਾ ਉਹਨਾਂ ਨੂੰ ਅਸੀਂ ਸਾਫ਼ ਕਹਿ ਰਹੇ ਹਾਂ ਜੀ ਜੋ ਜੱਗੂ ਨੇ ਕੋਰਟ ਦੇ ਵਿੱਚ ਕਿਹਾ ਜੱਜ ਸਾਹਿਬ ਅੱਗੇ ਜੋ ਨੇ ਰਿਕਵੈਸਟ ਕੀਤੀ ਹੈ ਵੀ ਮੇਰੀ ਸਿਕਿਉਰਿਟੀ ਦਾ ਮੈਨੂੰ ਕੋਈ ਐਂਟੀ ਗੈਂਗਸ ਤੋਂ ਡਰ ਨਹੀਂ ਹੈ ਵੀ ਮੈਨੂੰ ਇਹ ਹੈ ਵੀ ਸੁਖਜਿੰਦਰ ਸਿੰਘ ਰੰਧਾਵਾ ਮੈਨੂੰ ਸਪੈਸੀਫਿਕਲੀ ਟਾਰਗੇਟ ਕਰਵਾ ਸਕਦਾ ਥਰੂ ਆਫੀਸਰਸ ਥਰੂ ਪ੍ਰਾਈਵੇਟ ਪਰਸਨਸ ਕਿਸੇ ਤੋਂ ਵੀ ਕਰਵਾ ਸਕਦਾ ਗੁਰਿੰਦਰ ਸਿੰਘ ਜਤਾਵਾ ਦੀ ਦੱਸ ਸਕਦੇ ਹੋ ਵੀ ਕੌਣ ਕਿਹੜੇ ਸੁਖਿੰਦਰ ਸਿੰਘ ਦਾ ਬਾਰੇ ਗੱਲ ਸਰ ਜਿਹੜੇ ਇਥੋਂ ਫਾਰਮਰ اور ڈپٹی سی ایم ਰਹੇ ਨੇ ਉਹਨਾਂ ਬਾਰੇ ਗੱਲ ਕਰ ਰਹੇ ਹਾਂ ਜੀ ਹਾਂ ਜੀ ਤੇ ਇਸ ਤੋਂ ਇਲਾਵਾ ਕੋ ਹਾਈ ਕੋਰਟ ਵੀ ਜਿਹੜਾ ਵਾ ਕੋਈ ਐਪਲੀਕੇਸ਼ਨ ਮੂਵ ਕੀਤੀ ਦੀ ਸਕਿਉਰਿਟੀ ਪਰਪਸ ਨਾਲ ਜੀ ਉਹ ਕੀਤੀ ਹੋਈ ਆ ਉਹਦੇ ਪਰ ਨੋਟਿਸ ਇਸ਼ੂ ਹੋ ਗਿਆ ਤੇ ਲੈਟਸ ਸੀ ਉਹ ਚ ਕੀ ਹੋਏਗਾ ਜਿਹੜੇ 3-3 ਦਿਨ ਦੇ ਰਿਮਾਂਡ ਚ ਕੀ ਮਿਲੇਗਾ ਕੁਝ ਉਹਦੇ ਵਿੱਚ ਸਰ ਕੁਝ ਰਿਕਵਰੀਜ਼ ਕਰवानी ਆ ਬਾਕੀ ਉਹਨੂੰ ਕੁਝ ਅਨਡਿਸਕਲੋਜ਼ ਪਲੇਸ ਹੋ ਮੈਂ ਤੇ ਲੈ ਕੇ ਜਾਣਾ ਮੈਂ ਪਲੇਸ ਨਹੀਂ ਡਿਸਕਲੋਜ਼ ਕਰੂੰਗਾ ਬਿਕਾਜ਼ ਆਫ ਥ੍ਰੈਟ ਪਰਸੈਪਸ਼ਨ ਉਹਦੀ ਲਾਈਫ ਨੂੰ ਸਰ 89 ਨੰਬਰ ਐਫ ਆਈ ਆਰ ਸੀਗਾ ਉਹਦੇ ਵਿੱਚ ਲੈ ਕੇ ਆਏ ਸੀਗੇ ਹਾਂਜੀ ਕਮਾਨ ਵਾਲੇ ਕੇਸ ਈ ਆ ਜੀ ਸਰ ਇਹ ਬਟਾਲੇ ਵਾਲੇ ਕੇਸ ਚ ਵੀ ਇਸ ਤੋਂ ਬਾਅਦ ਐਕਚੁਅਲੀ ਇਹਨੂੰ ਐਨ ਸੀ ਬੀ ਇਹਨੂੰ ਉੱਥੇ ਡਿਟੇਨ ਕੀਤਾ ਹੋਇਆ ਸੀ ਇਹਨੂੰ ਦੋ ਕੇਸਾਂ ਚ ਪਰਮਿਸ਼ਨ ਮਿਲੀ ਆ ਪੰਜਾਬ ਪੁਲਿਸ ਨੂੰ ਇਹ ਸਿਰਫ ਦੋ ਕੇਸਾਂ ਚ ਇਹਨੂੰ ਲੈ ਕਰਨਗੇ ਸਰ ਇੱਕ ਤਾਂ ਜਿਹੜਾ ਪਿੱਛੇ ਜੇ ਹੋਇਆ ਵਾ ਇੱਕ ਤਾਂ ਕਮਾਨ ਵਾਲਾ ਹੋ ਗਿਆ ਤੇ ਇੱਕ ਜਿਹਦੇ ਵਿੱਚ ਉਹ ਕੀ ਨਾਮ ਸੀ ਉਹਦਾ ਕਾਕਾ ਕਾਕਾ ਵਾਟ ਇਜ਼ ਦਾ ਨੇਮ ਕਾਕਾ ਬਲਵੰਸ਼ ਹਾਂ ਡਬਲ ਮਟਰ ਹੋਇਆ ਸੀ ਜਿਹਦੇ ਵਿੱਚ ਤਿੰਨ ਚਾਰ ਜਣੇ ਇੰਜਰਡ ਵੀ ਹੋਏ ਸੀਗੇ ਬਟਾਲਾ ਵਾਲਾ ਕੇ ਬਟਾਲਾ ਵਾਲਾ ਕੇਸ ਹੈ ਦੋਨਾਂ ਚ ਪੁੱਛ ਕੇ ਚੋਏ ਹਾਂ ਦੋਨਾਂ ਵਿੱਚ ਪੁੱਛ ਕੇ ਚੋਏਗੀ ਥੈਂਕ ਯੂ ਥੈਂਕ ਯੂ ਜੀ ਹੋ ਹਾਂ ਜੀ ਜੀ ਅਸਰ ਅੱਜ ਜੱਗੂ ਨੂੰ ਦੁਬਾਰਾ ਪੇਸ਼ ਕਰਾਇਆ ਗਿਆ ਕੀ ਕਾਰਵਾਈ ਅ ਜੀ ਅੱਜ ਜਮਾਨੇਗੋ ਅਦਾਲਤ ਵਿੱਚ ਜੱਗੂ ਨੂੰ ਫਿਰ ਤੋਂ ਅਜੋ ਦੇ ਤਿੰਨ ਦਿਨ ਦਾ ਜਿਹੜਾ ਰਿਮਾਂਡ ਸੀਗਾ ਉਹ ਖਤਮ ਹੋ ਰਿਹਾ ਸੀ ਤੇ ਅੱਜ ਜਮਾਨੇਗੋ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅੱਜ ਉਹਦਾ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈ ਉਹ ਵਧਾਇਆ ਗਿਆ ਜੱਗੂ ਦੇ ਐਡਵੋਕੇਟ ਕਹਿ ਗਏ ਨੇ ਕਿ ਸੁਖਜੰਦ ਅਸਿਕਰ ਦਾਵਾ ਜਿਹੜੇ ਮੈਂਬਰ ਆਫ ਪਾਰਲੀਮੈਂਟ ਹਨ ਉਹਨਾਂ ਕੋਲੋਂ ਜੱਗੂ ਨੂੰ ਜਾਨ ਦਾ ਖਤਰਾ ਐਪਲੀਕੇਸ਼ਨ ਕੋਰਟ ਚ ਮੂਵ ਕੀਤੀ ਹੈ ਕੋਟ ਉਹਨਰੇ ਐਡਵੋਕੇਟ ਨੂੰ ਪਤਾ ਹੋਏਗਾ ਉਹਨੇ ਅਪਲੀਕੇਸ਼ਨ ਅਸੀਂ ਉਹਦੀ ਲਾਈਫ ਐਂਡ ਲਿਬਰਟੀ ਐਂਡ ਲਾਈਫ ਸਿਕਿਉਰਟੀ ਦਾ ਜਿਹੜਾ ਪੂਰਾ ਧਿਆਨ ਰੱਖ ਰਹੇ ਹਾਂ ਸਾਡੇ ਸਿਕਿਉਰਟੀ ਮੀਜਰਸ ਪੂਰੇ ਨੇ ਤੇ ਅਸੀਂ ਉਹਦੇ ਤੇ ਆਪਣੀ ਜਿਹੜੀ ਹੈਗੀ ਹੈ ਫੋਰਸ ਪਨਾਥ ਕਿੰਨੇ ਕੇਸਾਂ ਚ ਇਹਨੂੰ ਜਿਹੜਾ ਵਾ ਉਹ ਪੇਸ਼ ਕਰਵਾਇਆ ਜੀ ਅੱਜ ਤੇ ਸੇਮ ਕੇਸ ਦੇ ਵਿੱਚ ਹੀ ਇਹਨੂੰ ਪੇਸ਼ ਕਰਾ ਕੇ ਅਸੀਂ ਉਹਦੇ ਵਿੱਚ ਪੁਲਿਸ ਰਿਮਾਂਡ ਐਕਸਟੈਂਡ ਕੀਤਾ ਬਾਕੀ ਅੱਗੇ ਤਫਤੀਸ਼ ਵਧਾਵਾਂਗੇ ਤੇ ਉਹ ਅਕੋਰਡਿੰਗਲੀ ਕਰਾਂਗੇ ਕਿਸੇ ਹੋਰ ਕੇਸ ਦੇ ਵਿੱਚ